ਤੁਹਾਡੇ ਪਿੰਡ ਦੀ ਫਨਕਾਰ ਹਰਭੋਲ ਮੱਲਾ ਜੀ, ਉਹਨਾਂ ਦੇ ਫਾਦਰ ਸਾਹਿਬ ਵੈਦ ਨਿਰੰਜਨ ਸਿੰਘ ਦੀ ਯਾਦ ਵਿੱਚ ਹਰ ਸਾਲ ਸੱਭਿਆਚਾਰਕ ਮੇਲਾ ਕਰਵਾਉਂਦੇ ਆ। ਤੇ ਅਸੀਂ ਹੈ ਵੀ ਗਵਾਂਢੀ ਆ, ਮੈਂ ਤੇ ਭੋਲਾ ਸਾਹਿਬ, ਤੇ ਬੜਾ ਪੁਰਾਣਾ ਪਿਆਰ ਹੈ ਸਾਡਾ। ਤੇ ਲੋ ਗੀਤ ਦਾ ਹਾਜ਼ਰੀ ਦਾ ਮੌਕਾ ਮਿਲਿਆ, ਪੇਸ਼ ਕਰਨ ਲੱਗਾ।
ਹੈਲੋ, ਪਿੱਛੇ ਹੋ ਕੇ ਥਾਂ ਇੱਥੇ ਕੁੰਡੀਆਂ ਇੱਥੇ ਨਹੀਂ ਸਿੱਟਣੀ।
ਪਿਓ ਪੁੱਤ ਦੀ ਯਾਰੀ ਦੀ ਗੱਲ ਕਰਨ ਲੱਗਾ। ਪਿਓ ਪੁੱਤ ਦੀ ਉਹ ਯਾਰੀ ਹੈ, ਆਪੋ ਆਪਦੇ ਹਿਰਦਿਆਂ ਵਿੱਚ ਝਾਤ ਮਾਰੋ। ਇੱਕ ਪੁੱਤ ਕਪੁੱਤ, ਮਾਪੇ ਕਮਾਪੇ ਨਹੀਂ ਹੁੰਦੇਗੇ। ਲੋ ਪੇਸ਼ ਹੈ, ਪਿਓ ਪੁੱਤ ਦੀ ਯਾਰੀ ਹੈ ਕਿੱਦਾਂ ਦੀ ਹੈ, ਆਪੋ ਆਪਦੇ ਅੰਦਰ ਝਾਤੀ ਜ਼ਰੂਰ ਮਾਰਨੀ ਹੈ। ਇੱਕ ਲੱਛੇ ਵਰਗੇ ਪੁੱਤ ਨੂੰ ਵੇਖ ਕੇ ਮਾਂ ਪੁੱਤ ਫੁੱਲੇ ਨਾ ਸਮਾਉਂਦੇ। ਵਕਤ ਬੀਤਦਾ ਗਿਆ, ਪੁੱਤਰ ਦੀਆਂ ਨਿੱਕੀਆਂ।